ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਸਾਰਿਆਂ ਦਾ audio Punjabi ਤੇ। ਅੱਜ ਦੀ ਕਹਾਣੀ ਸ਼ਕਤੀ। ਰਾਤ ਚੁੱਪ ਸੀ ਤੇ ਹਵਾ ਗਾਇਬ, ਪੱਤਾ ਵੀ ਨਹੀਂ ਸੀ ਹਿੱਲ ਰਿਹਾ। ਸਮਾਂ ਜਿਵੇਂ ਰੁਕ ਗਿਆ ਹੋਵੇ, ਤਾਰੇ ਜਿਵੇਂ ਥੱਕ ਗਏ ਹੋਣ ਤੇ ਆਪਣੀ ਹੀ ਰੌਸ਼ਨੀ ਤੋਂ ਅੱਕ ਕੇ ਮੂੰਹ ਛੁਪਾਉਣ ਲਈ ਬੱਦਲਾਂ ਦੀ ਓਟ ਭਾਲ ਰਹੇ ਹੋਣ। ਨਿੰਦਰ ਦੀਆਂ ਅੱਖਾਂ ਵਿੱਚ ਨੀਂਦ ਨਹੀਂ ਸੀ। ਉਹਦੇ ਦਿਮਾਗ ਵਿੱਚ ਉੱਠ ਰਹੇ ਵਾਹ ਵਰੋਲਿਆਂ ਨੇ ਉਹਨੂੰ ਬੇਚੈਨ ਕੀਤਾ ਹੋਇਆ ਸੀ। ਉਸ ਤੋਂ ਥੋੜ੍ਹੀ ਦੂਰੀ ਤੇ ਉਹਦੀ ਬੀਜੀ ਸੁੱਤੀ ਪਈ ਸੀ ਤੇ ਉਹਦੇ ਨਾਲ ਹੀ ਇੱਕ ਛੋਟੀ ਜਿਹੀ ਮੰਜੀ ਤੇ ਉਹਦਾ ਨਿੱਕਾ ਭਰਾ ਕਿੱਦੂ ਆਪਣੀ ਨੀਂਦ ਵਿੱਚ ਮਸਤ ਸੀ। ਅਚੋਤਾਈ ਦੀ ਹਾਲਤ ਵਿੱਚ ਨਿੰਦਰ ਨੂੰ ਇੰਜ ਲੱਗਿਆ ਜਿਵੇਂ ਉਹਦੀ ਆਪਣੀ ਹੀ ਬਾਂਹ ਕੁਹਾੜੀ ਬਣ ਕੇ ਉਹਦੀ ਗਰਦਨ ਦੇ ਉੱਪਰ ਟਿਕੀ ਹੋਵੇ। ਆਪੇ ਤੋਂ ਛੋਟਾ ਤੇ ਕਿੱਦੂ ਤੋਂ ਵੱਡੇ ਆਪਣੇ ਭਰਾ ਸੁੱਖੇ ਦੀਆਂ ਬਾਹਾਂ ਉਸ ਨੇ ਆਪਣੀਆਂ ਹੀ ਬਾਹਾਂ ਸਮਝੀਆਂ ਹੋਈਆਂ ਸਨ। ਸੁੱਖੇ ਦੀਆਂ ਬਾਹਾਂ ਦੇ ਬਰਾਬਰ ਆਪਣੀਆਂ ਬਾਹਾਂ ਡਾਹ ਕੇ ਉਹਨੇ ਜ਼ਿੰਦਗੀ ਨੂੰ ਵਗੜੀ ਪਾਈ ਸੀ। ਭਰਾ ਦੀਆਂ ਬਾਹਾਂ ਮਜ਼ਬੂਤ ਕਰਨ ਲਈ ਉਹਨੇ ਪੂਰਾ ਤਾਣ ਲਾਇਆ ਸੀ, ਪਰ ਅੱਜ ਉਹਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਕਿ ਉਸ ਰਾਹੀਂ ਮਜ਼ਬੂਤ ਕੀਤੇ ਉਹਦੇ ਭਰਾ ਦੇ ਹੱਥ ਉਹਦਾ ਹੀ ਗਲ ਘੁੱਟਣ ਆ ਪਏ ਹੋਣ। ਪਾਸਾ ਪਰਤ ਕੇ ਉਸ ਨੇ ਦੱਖਣ ਵੱਲ ਨੂੰ ਮੂੰਹ ਕਰ ਲਿਆ ਤੇ ਦੂਰ ਬੱਦਲਾਂ ਦੇ ਇੱਕ ਮੀਨਾਰੇ ਜਿਹੇ ਵੱਲ ਦੇਖਣ ਲੱਗ ਪਈ। ਤਿਰਕਾਲਾਂ ਤੋਂ ਇਹ ਮੁਨਾਰਾ ਉੱਥੇ ਦਾ ਉੱਥੇ ਖੜ੍ਹਾ ਨਜ਼ਰ ਆ ਰਿਹਾ ਸੀ, ਜਿਵੇਂ ਬੰਨ੍ਹ ਕੇ ਖੜ੍ਹਾ ਕੀਤਾ ਗਿਆ ਹੋਵੇ। ਕਦੇ-ਕਦੇ ਚਮਕ ਮਾਰਦੀ ਬਿਜਲੀ ਬੱਦਲਾਂ ਵਿਚਲੀ ਹਲਚਲ ਤੇ ਸਮਰੱਥਾ ਦਾ ਸੰਕੇਤ ਵੀ ਦੇ ਜਾਂਦੀ। ਨਿੰਦਰ ਅੰਦਰ ਬਲ-ਬਲ ਉੱਠ ਰਹੀਆਂ ਸਨ। ਉਸ ਨੂੰ ਉਹ ਸਮਾਂ ਯਾਦ ਸੀ ਜਦੋਂ ਸੁੱਖੇ ਦੀ ਪੜ੍ਹਾਈ ਅਧਵਾਟੇ ਰਹਿ ਗਈ ਸੀ। ਉਹਨਾਂ ਦੇ ਬਾਪੂ ਨੇ ਉਹਨਾਂ ਬਾਰੇ ਕਦੇ ਕੋਈ ਫਿਕਰ ਨਹੀਂ ਸੀ ਕੀਤਾ। ਬੰਗਾਲ ਵਿੱਚ ਡਰਾਈਵਰੀ ਕਰਦਾ ਸੀ ਉਹ। ਅਮਲ ਪਾਣੀ ਹੀ ਉਹਦੀ ਤਨਖਾਹ ਵਿੱਚੋਂ ਮਸਾਂ ਤੁਰਦਾ ਸੀ। ਉਹਨੂੰ ਲਹਿੰਦੇ ਚੜ੍ਹਦੇ ਦੀ ਕੋਈ ਫਿਕਰ ਨਹੀਂ ਸੀ। ਸਾਲ ਦੋ ਸਾਲ ਬਾਅਦ ਘਰ ਮੁੜਦਾ, ਜੇ ਕਿਤੇ ਸਰਫੇ ਕਰ ਕਰਕੇ ਚਾਰ ਪੈਸੇ ਜੋੜੇ ਹੁੰਦੇ ਤਾਂ ਉਹ ਵੀ ਉਡਾ ਜਾਂਦਾ ਤੇ ਫਿਰ ਟਰੱਕਾਂ ਤੇ ਬੰਗਾਲ ਨੂੰ ਤੁਰ ਪੈਂਦਾ। ਘਰ ਦਾ ਗੁਜ਼ਾਰਾ ਹੀ ਮਸਾਂ ਚੱਲਦਾ ਸੀ। ਸੁੱਖੇ ਦੀ ਪੜ੍ਹਾਈ ਕਿਵੇਂ ਹੋ ਸਕਦੀ ਸੀ? ਐਨਾ ਸ਼ੁਕਰ ਕਿ ਥੋੜ੍ਹੀ ਕੁ ਜ਼ਮੀਨ ਵਿੱਚੋਂ ਖਾਣ ਜੋਗੇ ਦਾਣੇ ਹੋ ਜਾਂਦੇ ਸੀ। ਪਹਿਲਿਆਂ ਵਿੱਚ ਉਹਨਾਂ ਦੇ ਘਰ ਦੀ ਹਾਲਾਤ ਥੋੜ੍ਹੀ ਚੰਗੀ ਸੀ। ਉਦੋਂ ਹੀ ਨਿੰਦਰ ਦਾ ਬਾਪੂ ਐਨਾ ਅਮਲ ਨਹੀਂ ਸੀ ਖਾਂਦਾ। ਨਿੰਦਰ 10 ਜਮਾਤਾਂ ਪੜ੍ਹ ਗਈ ਸੀ, ਪਰ ਪਿਛਲੇ ਕੁਝ ਸਾਲਾਂ ਤੋਂ ਹਾਲਾਤ ਜ਼ਿਆਦਾ ਹੀ ਨਿੱਘਰਦੇ ਜਾ ਰਹੇ ਸੀ। ਘਰ ਵਿੱਚ ਭੱਗ ਭੁੱਜਦੀ ਦੇਖ ਨਿੰਦਰ ਵੀ ਅੰਦਰੋਂ ਅੰਦਰੀ ਭੁੱਜਦੀ ਰਹਿੰਦੀ।
ਉਹਨਾਂ ਦੇ ਸ਼ਹਿਰ ਵਿੱਚ ਇੱਕ ਧਾਗਾ ਮਿੱਲ ਖੁੱਲ੍ਹੀ। ਮਿੱਲ ਵਿੱਚ ਔਰਤਾਂ ਵੀ ਕੰਮ ਕਰ ਸਕਦੀਆਂ ਸਨ। ਨਿੰਦਰ ਨੇ ਅਪਲਾਈ ਕਰ ਦਿੱਤਾ ਤੇ ਉਹਨੂੰ ਨੌਕਰੀ ਵੀ ਮਿਲ ਗਈ। 18 ਸਾਲਾਂ ਦੀ ਮੁਟਿਆਰ ਧੀ ਤੋਂ ਨੌਕਰੀ ਕਰਵਾਉਣਾ ਉਹਦੀ ਮਾਂ ਨੂੰ ਭਾਉਂਦਾ ਨਹੀਂ ਸੀ, ਪਰ ਘਰ ਦੀ ਹਾਲਤ ਨੇ ਉਸ ਨੂੰ ਮਜਬੂਰ ਕਰ ਦਿੱਤਾ। ਨਾਲੇ ਉਸ ਨੇ ਸੋਚਿਆ ਕਿ ਕਿਹੜਾ ਦੂਰ ਸੀ, ਪਿੰਡ ਦੇ ਲਾਗੇ ਹੀ 5 ਕਿਲੋਮੀਟਰ ਦੀ ਵਿੱਥ 'ਤੇ ਮਿੱਲ ਹੈ। ਉਹ ਕੁੜੀ ਧੀ ਬਿੜਕ ਰੱਖੇਗੀ। ਘਰ ਦਾ ਲੂਣ ਤੇਲ ਚੱਲ ਪਿਆ। ਖੱਲਾਂ ਖੂੰਜਿਆਂ ਵਿੱਚ ਪਸਰਿਆ ਦਲਿੱਦਰ ਦਾ ਹਨੇਰਾ ਕੁਝ ਪੇਤਲਾ ਜਿਹਾ ਪੈਣ ਲੱਗਿਆ। ਨਿੰਦਰ ਨੇ 9ਵੀਂ 'ਚ ਹਟੇ ਸੁੱਖੇ ਨੂੰ ਮੁੜ ਦਾਖਲ ਕਰਵਾ ਦਿੱਤਾ। ਸੁੱਖੇ ਨੇ 10 ਜਮਾਤਾਂ ਪਾਸ ਕਰਕੇ ITI ਦੀ ਕੀਤੀ। 1.5 ਸਾਲ ਉਹ ਨੌਕਰੀ ਲਈ ਟੱਕਰਾਂ ਮਾਰਦਾ ਰਿਹਾ, ਕਿਤੇ ਕੰਮ ਨਾ ਬਣਿਆ। ਫਿਰ ਨਿੰਦਰ ਨੇ ਜਿੰਦਰ ਨੂੰ ਕਿਹਾ। ਜਿੰਦਰ ਨੇ ਬਥੇਰੀ ਵਾਹ ਲਾਈ, ਪਰ ਨੌਕਰੀਆਂ ਵਾਸਤੇ ਵੱਡੇ-ਵੱਡੇ ਅਫ਼ਸਰ ਤੇ ਰਾਜਸੀ ਨੇਤਾਵਾਂ ਦੀਆਂ ਸਿਫਾਰਸ਼ਾਂ ਚਾਹੀਦੀਆਂ ਸਨ। ਜਿੰਦਰ ਨੂੰ ਮਿੱਲ ਵਿੱਚ ਕੁਝ ਐਪਰੈਂਟਿਸਿਸ ਭਰਤੀ ਕੀਤੇ ਜਾਣ ਦੀ ਯੋਜਨਾ ਬਾਬਤ ਪਤਾ ਲੱਗਿਆ। ਆਪਣੇ ਅਸਰ ਰਸੂਖ 'ਤੇ ਕਾਫ਼ੀ ਦੌੜ-ਭੱਜ ਕਰਕੇ ਜਿੰਦਰ ਨੇ ਸੁੱਖੇ ਨੂੰ ਅਪਰੈਂਟਿਸ ਦੇ ਤੌਰ 'ਤੇ ਮਿੱਲ ਵਿੱਚ ਭਰਤੀ ਕਰਵਾ ਦਿੱਤਾ। 1.5 ਸਾਲ ਬਾਅਦ ਸੁੱਖਾ ਇਲੈਕਟ੍ਰੀਸ਼ੀਅਨ ਦੀ ਅਸਾਮੀ 'ਤੇ ਪੱਕਾ ਹੋ ਗਿਆ। ਜਿਸ ਜਿੰਦਰ ਨੇ ਸੁੱਖੇ ਲਈ ਐਨਾ ਕੁਝ ਕੀਤਾ ਸੀ, ਉਸੇ ਦੇ ਖ਼ਿਲਾਫ਼ ਅੱਜ ਸੁੱਖੇ ਨੇ ਕਿਹਾ ਸੀ, "ਮੈਂ ਜਾਣਦੈਂ ਉਹਨੂੰ, ਉੱਤੋਂ ਹੋਰ ਵਿੱਚੋਂ ਹੋਰ। ਜੇ ਬੰਦੇ ਦਾ ਪੁੱਤ ਨਾ ਬਣਿਆ ਤਾਂ ਡੱਕਰੇ ਕਰ ਦੇਵਾਂਗਾ ਉਹਦੇ।" ਸੁੱਖੇ ਦੇ ਮੂੰਹੋਂ ਇਹ ਸ਼ਬਦ ਸੁਣ ਕੇ ਨਿੰਦਰ ਨੂੰ ਇੰਜ ਲੱਗਿਆ ਜਿਵੇਂ ਉਸ ਨੇ ਰੱਬ ਨੂੰ ਲਲਕਾਰਿਆ ਹੋਵੇ। ਜਿੰਦਰ ਉਹਨਾਂ ਨੂੰ ਰੱਬ ਬਣ ਕੇ ਹੀ ਤਾਂ ਟੱਕਰਿਆ ਸੀ। ਨਿੰਦਰ ਨੂੰ ਯਾਦ ਸੀ, ਜਦੋਂ ਉਹਦੀ ਪਹਿਲੀ ਸਾਲਾਨਾ ਤਰੱਕੀ ਲੱਗਣੀ ਸੀ ਤਾਂ ਉਸ ਕੋਲੋਂ ਇਹਦੀ ਕੀਮਤ ਮੰਗੀ ਗਈ ਸੀ। ਇੱਕ-ਇੱਕ ਕਰੇ 8 ਮਹੀਨੇ ਲੰਘ ਗਏ, ਪਰ ਉਹਦੀ ਸਾਲਾਨਾ ਤਰੱਕੀ ਨਹੀਂ ਸੀ ਲੱਗੀ। ਅਮਲਾ ਸ਼ਾਖਾ ਵਾਲੇ ਉਹਦੇ ਖਾਤਾ ਇੰਚਾਰਜ ਦੀ ਰਿਪੋਰਟ ਮੰਗ ਰਹੇ ਸਨ। ਖਾਤਾ ਇੰਚਾਰਜ ਨੇ ਆਹੋ ਅੱਛਾ ਕਰਦਿਆਂ 4 ਮਹੀਨੇ ਲੰਘਾ ਦਿੱਤੇ। ਫਿਰ 4 ਹੀ ਮਹੀਨੇ ਅਮਲਾ ਸ਼ਾਖਾ ਵਾਲਿਆਂ ਨੇ ਲੰਘਾ ਦਿੱਤੇ ਸੀ। ਬਹਾਨਾ ਇਹ ਲਾਇਆ ਕਿ ਉਹਨਾਂ ਦਿਨਾਂ ਵਿੱਚ ਨਵੀਂ ਭਰਤੀ ਦਾ ਕੰਮ ਹੋਣ ਕਰਕੇ ਉਹਨਾਂ ਨੂੰ ਫੁਰਸਤ ਨਹੀਂ ਸੀ। ਜਿੰਦਰ ਨਾਲ ਕਈ ਹੋਰ ਕੁੜੀਆਂ ਵੀ ਕੰਮ ਕਰਦੀਆਂ ਸੀ। ਉਸ ਸਮੇਤ ਦੋ ਕੁ ਕੁੜੀਆਂ ਨੂੰ ਛੱਡ ਕੇ ਬਾਕੀਆਂ ਦੀ ਸਾਲਾਨਾ ਤਰੱਕੀ ਲੱਗ ਚੁੱਕੀ ਸੀ ਤੇ ਉਹਨਾਂ ਕੁੜੀਆਂ ਨੇ ਜਿਸ ਢੰਗ ਨਾਲ ਸਾਲਾਨਾ ਤਰੱਕੀ ਲਈ ਸੀ, ਉਹਦਾ ਵੀ ਨਿੰਦਰ ਨੂੰ ਪਤਾ ਲੱਗ ਚੁੱਕਿਆ ਸੀ। ਪਰ ਉਸ ਨੇ 10 ਰੁਪਏ ਪ੍ਰਤੀ ਮਹੀਨਾ ਦੀ ਤਰੱਕੀ ਜਦੋਂ ਆਪਣੀ ਇੱਜ਼ਤ ਦੇ ਬਰਾਬਰ ਤੋਲ ਕੇ ਵੇਖੀ ਤਾਂ ਤਰੱਕੀ ਇੱਜ਼ਤ ਦੇ ਪਾਸ ਵੀ ਨਹੀਂ ਸੀ ਆਈ। ਆਪਣੀ ਗਰਦਨ ਉੱਚੀ ਰੱਖਦਿਆਂ ਖਾਤਾ ਇੰਚਾਰਜ ਤੇ ਅਮਲ ਸ਼ਾਖਾ ਵਾਲਿਆਂ ਦੀ ਕਮੀਨੀ ਭਾਵਨਾ ਨੂੰ ਉਹ ਆਪਣੀ ਜੁੱਤੀ ਦੀ ਨੋਕ ਦੀ ਠੋਕਰ ਮਾਰ ਕੇ ਅਗਾਂਹ ਲੰਘ ਗਈ। ਮਿੱਲ ਵਿੱਚ ਕੰਮ ਕਰਨ ਵਾਲੇ ਕਾਮਿਆਂ ਦੀਆਂ ਖਾਮੋਸ਼ ਨਜ਼ਰਾਂ ਤੋਂ ਸ਼ਾਬਾਸ਼ ਲੈ ਲਈ ਸੀ। ਇੰਨਾ ਦਲੇਰ ਕਾਮਿਆਂ ਦਾ ਸਿਰ ਕੱਢ ਭਰਾ ਸੀ ਜਿੰਦਰ, ਜੋ ਇੰਜੀਨੀਅਰਿੰਗ ਵਿੱਚ ਡਿਪਲੋਮਾ ਕਰਨ ਤੋਂ ਉਪਰੰਤ।
ਹੈੱਡ ਫਿਟਰ ਦੇ ਤੌਰ 'ਤੇ ਕੰਮ ਕਰ ਰਿਹਾ ਸੀ। ਨਿੰਦਰ ਤੇ ਕੁਝ ਹੋਰ ਕਾਮਿਆਂ ਦੀਆਂ ਸਮੱਸਿਆਵਾਂ ਦੀ ਚਰਚਾ ਮਿੱਲ ਦੀ ਚਾਰ ਦੀਵਾਰੀ ਦੇ ਅੰਦਰ ਤੇ ਬਾਹਰ ਦੀ ਰਵਾ ਵਿੱਚ ਰੇਖਾਵਾਂ ਖਿੱਚਦੀ ਹੋਈ ਸੰਗਠਨ ਦੇ ਹਰਫ਼ ਲਿਖ ਗਈ। ਯੂਨੀਅਨ ਕਾਇਮ ਹੋ ਗਈ ਤੇ ਸਰਬਸੰਮਤੀ ਨਾਲ ਜਿੰਦਰ ਇਸ ਦਾ ਜਨਰਲ ਸਕੱਤਰ ਚੁਣਿਆ ਗਿਆ। ਯੂਨੀਅਨ ਨੇ ਆਵਾਜ਼ ਉਠਾਈ। ਨਿੰਦਰ ਤੇ ਉਹਦੀਆਂ ਦੋ ਕੁ ਹੋਰ ਸਾਥਣਾਂ ਦੀਆਂ ਸਾਲਾਨਾ ਤਰੱਕੀਆਂ ਲੱਗ ਗਈਆਂ ਤੇ ਕੁਝ ਹੋਰ ਕਾਮੇ ਜੋ ਲਗਾਤਾਰ ਅਸਥਾਈ ਤੌਰ 'ਤੇ ਕੰਮ ਕਰਦੇ ਆ ਰਹੇ ਸਨ, ਸਾਰੇ ਪੱਕੇ ਕਰ ਦਿੱਤੇ ਗਏ। ਨਿੰਦਰ ਨੇ ਜਿੰਦਰ ਦੇ ਕੋਲ ਖਲੋ ਕੇ ਜਦੋਂ ਉਹਦਾ ਧੰਨਵਾਦ ਕੀਤਾ ਤਾਂ ਉਹਨੇ ਮੁਸਕਰਾਉਂਦਿਆਂ ਕਿਹਾ ਸੀ, "ਧੰਨਵਾਦ ਤਾਂ ਸਗੋਂ ਸਾਨੂੰ ਕਰਨਾ ਚਾਹੀਦਾ। ਤੁਹਾਡੀ ਇਨਕਰੀਮੈਂਟ ਦੀ ਸਮੱਸਿਆ ਨੇ ਕਾਮਿਆਂ ਨੂੰ ਜਥੇਬੰਦ ਕਰ ਦਿੱਤਾ।" ਤੇ ਇਹ ਤੋਂ ਬਾਅਦ ਉਹ ਘਰੇਲੂ ਤੇ ਮਿੱਲ ਦੀਆਂ ਗੱਲਾਂ ਕਰਦੇ ਰਹੇ। ਨਿੰਦਰ ਉਸ ਦੀਆਂ ਸੰਜੀਦਾ ਗੱਲਾਂ ਲਗਾਤਾਰ ਸੁਣਨੀਆਂ ਚਾਹੁੰਦੀ ਸੀ, ਪਰ ਉਸ ਨੂੰ ਘਰ ਪਰਤਣ ਵਿੱਚ ਦੇਰ ਹੋ ਰਹੀ ਸੀ। ਉਹਦੀਆਂ ਮਾਂ ਦੀਆਂ ਉਡੀਕਦੀਆਂ ਅੱਖਾਂ ਦਾ ਚੇਤਾ ਆਉਂਦਿਆਂ ਹੀ ਉਹ ਘਰ ਨੂੰ ਤੁਰ ਪਈ। ਫਿਰ ਜਦੋਂ ਵੀ ਉਹ ਦਿਸਦਾ ਤਾਂ ਉਸ ਨੂੰ ਭਰਵੀਆਂ ਨਜ਼ਰਾਂ ਨਾਲ ਤੱਕਦੀ, ਕੋਲ ਦੀ ਲੰਘਣ ਲੱਗਿਆਂ ਮੁਸਕਰਾ ਕੇ ਸਤਿ ਸ੍ਰੀ ਅਕਾਲ ਬੁਲਾਉਂਦੀ। ਅਚੇਤ ਹੀ ਉਹ ਆਪਣੇ ਜੀਵਨ ਦੀ ਕੋਈ ਤੰਦ ਜਿੰਦਰ ਦੀ ਤੰਦ ਨਾਲ ਜੁੜੀ ਮਹਿਸੂਸ ਕਰਨ ਲੱਗੀ ਸੀ। ਮਿੱਲ ਮਾਲਕ ਦੀਆਂ ਅੱਖਾਂ 'ਚ ਕਾਮਿਆਂ ਦੀ ਯੂਨੀਅਨ ਰੜਕਣ ਲੱਗੀ। ਉਹਨਾਂ ਨੇ ਬੰਦੇ ਭੰਨਣੇ ਸ਼ੁਰੂ ਕਰ ਦਿੱਤੇ। ਨਵੇਂ ਭਰਤੀ ਬੰਦਿਆਂ 'ਚੋਂ ਕੁਝ ਕੁ ਤਾਂ ਥਿੜਕ ਗਏ, ਪਰ ਬਹੁਤੇ ਅੜੇ ਰਹੇ। ਹੋਰਾਂ ਮੰਗਾਂ ਦੇ ਨਾਲ-ਨਾਲ ਯੂਨੀਅਨ ਦੀ ਇੱਕ ਮੰਗ ਇਹ ਵੀ ਸੀ ਕਿ ਭਰਤੀ ਵੇਲੇ ਵਾਜਿਬ ਜਿਹੀ ਗਿਣਤੀ ਵਿੱਚ ਸਥਾਨਕ ਲੋਕ ਵੀ, ਖਾਸ ਕਰਕੇ ਉਹ ਜਿਨ੍ਹਾਂ ਦੀ ਜ਼ਮੀਨ 'ਚ ਮਿੱਲ ਉਸਾਰੀ ਗਈ ਸੀ, ਉਹ ਰੱਖੇ ਜਾਣ। ਪਰ ਮਿੱਲ ਮਾਲਕਾਂ ਨੇ ਇਸ ਬਾਰੇ ਕੋਈ ਪਰਵਾਹ ਨਾ ਕੀਤੀ। ਯੂਨੀਅਨ ਦੇ ਮੁਖੀਆਂ ਦੀਆਂ ਪ੍ਰਬੰਧਕੀ ਅਫ਼ਸਰਾਂ ਨਾਲ ਕਈ ਮੀਟਿੰਗਾਂ ਹੋਈਆਂ, ਪਰ ਗੱਲ ਕਿਸੇ ਪਾਸੇ ਨਾ ਲੱਗੀ। ਯੂਨੀਅਨ ਨੇ ਹੜਤਾਲ ਦਾ ਨੋਟਿਸ ਦੇ ਦਿੱਤਾ। ਪ੍ਰਬੰਧਕੀ ਅਫ਼ਸਰਾਂ ਨੇ ਕੁਝ ਪਿੱਠੂਆਂ ਨੂੰ ਹਵਾ ਦੇ ਕੇ ਇੱਕ ਹੋਰ ਯੂਨੀਅਨ ਖੜ੍ਹੀ ਕਰ ਦਿੱਤੀ। ਪਰ ਇਹ ਅਖੌਤੀ ਯੂਨੀਅਨ ਮਿੱਲ ਦੇ ਕਾਮਿਆਂ ਦੀ ਜਥੇਬੰਦੀ ਤੇ ਉਹਨਾਂ ਦੀਆਂ ਸਾਰਥਿਕ ਮੰਗਾਂ ਸਾਹਮਣੇ ਨਾ ਟਿਕ ਸਕੀ। ਹੜਤਾਲ ਕਾਮਯਾਬ ਹੁੰਦੀ ਦੇਖ ਮਿੱਲ ਮਾਲਕਾਂ ਨੇ ਕਈ ਤਰ੍ਹਾਂ ਦੇ ਹੱਥਕੰਡੇ ਵਰਤਣੇ ਸ਼ੁਰੂ ਕਰ ਦਿੱਤੇ। ਧਰਨੇ 'ਤੇ ਬੈਠੇ ਕਾਮਿਆਂ 'ਤੇ ਇੱਕ ਦਿਨ ਪੁਲਿਸ ਵੱਲੋਂ ਲਾਠੀਚਾਰਜ ਵੀ ਕਰਵਾਇਆ ਗਿਆ, ਜਿਸ ਵਿੱਚ ਕੁਝ ਹੋਰ ਕਾਮਿਆਂ ਤੋਂ ਸਿਵਾਏ ਜਿੰਦਰ ਦੇ ਵੀ ਸੱਟਾਂ ਵੱਜੀਆਂ। ਕਾਮਿਆਂ ਦੀ ਏਕਤਾ ਅੱਗੇ ਮਾਲਕਾਂ ਨੂੰ ਝੁਕਣਾ ਪਿਆ। ਉਹ ਆਪਣੀਆਂ ਅੱਧ-ਪਚੱਧ ਮੰਗਾਂ ਮਨਵਾਉਣ ਵਿੱਚ ਸਫਲ ਹੋ ਗਏ। ਨਿੰਦਰ ਨੇ ਪਾਸਾ ਪਰਤਿਆ, ਉਸ ਅੰਦਰ ਜਵਾਰ ਭਾਟੇ ਦੀ ਇੱਕ ਛੱਲ ਹਉਕੇ ਦੇ ਰੂਪ 'ਚ ਹਨੇਰੇ ਨੂੰ ਹੋਰ ਬੋਝਲ ਕਰ ਗਈ। ਨਿੰਦਰ ਦੀਆਂ ਅੱਖਾਂ ਅੱਗੇ ਪੱਚਰਾਂ 'ਚ ਬੱਝੀ ਗਲ ਵਿੱਚ ਪਈ ਹੋਈ ਜਿੰਦਰ ਦੀ ਬਾਂਹ ਘੁੰਮ ਗਈ। ਉਹ ਉਹਦੇ ਮੰਜੇ ਕੋਲ ਬੈਠੀ ਸੀ। ਜਿੰਦਰ ਦੀ ਖ਼ਬਰ ਲੈਣ ਉਹਦੇ ਘਰ ਗਈ ਸੀ ਉਹ। ਦਿਨ।
ਜੱਕੋ-ਤੱਕੀ ਵਿੱਚ ਕਈ ਦਿਨ ਲੰਘਾਉਣ ਤੋਂ ਬਾਅਦ ਉਹਦੇ ਕਦਮ ਜਿੰਦਰ ਦੇ ਘਰ ਵੱਲ ਨੂੰ ਪੁੱਟੇ ਗਏ। ਮੰਜੇ 'ਤੇ ਉਦਾਸ ਲੇਟਿਆ ਜਿੰਦਰ ਦੇਖ ਕੇ ਉਹਦਾ ਦਿਲ ਘਾਊ-ਮਾਊ ਹੋਣ ਲੱਗ ਪਿਆ, ਪਰ ਉਸ ਨੇ ਛਲਕਦੀਆਂ ਅੱਖਾਂ 'ਤੇ ਕਾਬੂ ਪਾ ਲਿਆ ਸੀ। ਮੰਜੇ ਦੇ ਨਾਲ ਹੀ ਕੁਰਸੀ 'ਤੇ ਬੈਠਦਿਆਂ ਉਹਨੇ ਸਧਾਰਨ ਜਿਹੀ ਬੈਠਕ ਵਿੱਚ ਚਾਹੋਂ ਪਾਸੇ ਨਜ਼ਰ ਘੁਮਾਈ। ਜਿੰਦਰ ਦਾ ਹਾਲ ਪੁੱਛਿਆ। ਬੈਠਕ 'ਚ ਲੱਗੀਆਂ ਤਸਵੀਰਾਂ ਵਿੱਚੋਂ ਇੱਕ ਤਸਵੀਰ ਨੌਜਵਾਨ ਫੌਜੀ ਦੀ ਸੀ, ਜਿਹਦੇ ਚਿੰਨ੍ਹ ਚੱਕਰ ਵਿੱਚੋਂ ਉਹਨੇ ਜਿੰਦਰ ਦੇ ਨੈਣ ਨਕਸ਼ੇ ਲੱਭ ਲਏ ਸਨ। ਉਹ ਸਮਝ ਗਈ ਸੀ ਕਿ ਇਹ ਜਿੰਦਰ ਦੇ ਬਾਪੂ ਜੀ ਦੀ ਤਸਵੀਰ ਆ, ਜਿਸ ਬਾਰੇ ਉਹ ਪਹਿਲਾਂ ਹੀ ਜਿੰਦਰ ਕੋਲੋਂ ਸੁਣ ਚੁੱਕੀ ਸੀ ਕਿ ਉਹ INA ਦਾ ਬਹਾਦਰ ਸਿਪਾਹੀ ਸੀ ਤੇ ਜਵਾਨੀ ਵਿੱਚ ਹੀ ਗੋਰਿਆਂ ਦੇ ਖਿਲਾਫ਼ ਇੱਕ ਲੜਾਈ 'ਚ ਮਾਰਿਆ ਗਿਆ। ਜਿੰਦਰ ਆਪਣੇ ਮਾਪਿਆਂ ਦੀ ਇੱਕੋ ਇੱਕ ਔਲਾਦ ਉਦੋਂ ਆਪਣੇ ਬਾਲਪਨ ਵਿੱਚ ਸੀ। ਜਿੰਦਰ ਦੀ ਵਿਧਵਾ ਮਾਂ ਉਸ ਲਈ ਪਹਿਲਾਂ ਪਾਣੀ ਤੇ ਫਿਰ ਚਾਹ ਲੈ ਕੇ ਆਈ। ਉਹਦੇ ਮੱਥੇ 'ਤੇ ਸਿਦਕ ਤੇ ਸਿਰੜ ਦੀਆਂ ਰੇਖਾਵਾਂ ਰੂਪਮਾਨ ਹੋ ਰਹੀਆਂ ਸਨ। ਗੱਲਾਂ ਉਸ ਨੇ ਬਹੁਤੀਆਂ ਨਹੀਂ ਸੀ ਕੀਤੀਆਂ, ਪਰ ਨਿੰਦਰ ਨੂੰ ਜਿੰਦਰ ਦੀ ਮਾਂ ਦੇ ਨਿੱਘੇ ਦਿਲ ਦੀ ਸਾਰ ਮਿਲ ਗਈ ਸੀ। ਉਸ ਨੂੰ ਆਪਣੇ ਪੁੱਤਰ 'ਤੇ ਮਾਣ ਸੀ ਤੇ ਵਿਸ਼ਵਾਸ ਵੀ। ਕੁਝ ਦੇਰ ਨਿੰਦਰ ਤੇ ਜਿੰਦਰ ਸੰਗ ਬੈਠ ਕੇ ਉਹ ਉੱਠ ਕੇ ਮੱਝਾਂ ਨੂੰ ਪੱਠੇ ਪਾਉਣ ਚਲੀ ਗਈ। ਪੀ ਲਓ ਤੁਸੀਂ ਵੀ, ਚਾਹ ਤਾਂ ਕਾਫ਼ੀ ਪਈ ਐ ਗੜਵੀ 'ਚ, ਨਿੰਦਰ ਨੇ ਆਪਣਾ ਖਾਲੀ ਕੱਪ ਥੱਲੇ ਰੱਖਦਿਆਂ ਜਿੰਦਰ ਨੂੰ ਸੰਬੋਧਨ ਕੀਤਾ। ਲਿਆ ਪਾ ਦੇ ਫਿਰ, ਨਿੰਦਰ ਨੇ ਚਾਹ ਪਾਉਣ ਤੋਂ ਬਾਅਦ ਜਿੰਦਰ ਨੂੰ ਉੱਠ ਕੇ ਬੈਠਣ ਲਈ ਆਪਣੀਆਂ ਬਾਹਾਂ ਦਾ ਸਹਾਰਾ ਦਿੱਤਾ। ਬੜੀਆਂ ਮਜ਼ਬੂਤ ਬਾਹਾਂ ਨੇ, ਚਾਹ ਦਾ ਕੱਪ ਫੜਦਿਆਂ ਜਿੰਦਰ ਨੇ ਉਹਦੇ ਵੱਲ ਤੱਕਦਿਆਂ ਕਿਹਾ ਸੀ। ਤੇ ਰਾਤ ਦੇ ਹੁੰਮ ਵਿੱਚ ਨਿੰਦਰ ਨੂੰ ਇੰਜ ਮਹਿਸੂਸ ਹੋਇਆ ਕਿ ਉਹਦੀਆਂ ਬਾਹਾਂ, ਜਿਨ੍ਹਾਂ ਦੀ ਜਿੰਦਰ ਨੇ ਪ੍ਰਸ਼ੰਸਾ ਕੀਤੀ ਸੀ, ਇਸ ਵਕਤ ਨਿਤਾਣੀਆਂ ਹੋ ਚੁੱਕੀਆਂ ਨੇ। ਬਾਹਾਂ ਹੀ ਨਹੀਂ, ਉਹਦਾ ਤਾਂ ਸਾਰਾ ਸਰੀਰ ਜਿਵੇਂ ਬੇਜਾਨ ਹੋ ਗਿਆ। ਜਿਸ ਸਮੇਂ ਉਸ ਨੇ ਆਪਣੀਆਂ ਵਿਉਂਤਾਂ ਦੀਆਂ ਲੀਹਾਂ ਨੂੰ ਤੋਰ ਲਿਆ ਸੀ, ਉਸੇ ਸਮੇਂ ਨੇ ਅੱਜ ਉਹਨੂੰ ਲਤਾੜ ਕੇ ਸੁੱਟ ਦਿੱਤਾ। ਅੱਜ ਤੋਂ ਪਹਿਲਾਂ ਜੋ ਕੁਝ ਵੀ ਹੁੰਦਾ ਰਿਹਾ, ਨਿੰਦਰ ਦੇ ਮਿੱਥੇ ਆਸ ਅਨੁਸਾਰ ਹੀ ਹੁੰਦਾ ਰਿਹਾ। ਸਾਰਾ ਜੀਵਨ ਜਿੰਦਰ ਦੀ ਜ਼ਿੰਦਗੀ ਨਾਲ ਬੰਨ੍ਹਣ ਦਾ ਫੈਸਲਾ ਉਸ ਨੇ ਕਿਸੇ ਜਲਦਬਾਜ਼ੀ ਵਿੱਚ ਜਾਂ ਉਲਾਰ ਹੋ ਕੇ ਨਹੀਂ ਸੀ ਕੀਤਾ, ਕਾਫ਼ੀ ਸੋਚ ਸਮਝ ਕੇ ਕੀਤਾ ਸੀ। ਘਰ ਵਿੱਚ ਉਸ ਨੇ ਆਪਣੇ ਲਈ ਜੋ ਥਾਂ ਬਣਾ ਲਈ ਸੀ, ਉਹਨੂੰ ਪੂਰਾ ਭਰੋਸਾ ਸੀ ਕਿ ਉਹ ਜਦੋਂ ਵੀ ਇਸ ਥਾਂ 'ਤੇ ਖਲੋ ਕੇ ਕੋਈ ਆਵਾਜ਼ ਕੱਢੇਗੀ ਤਾਂ ਘਰ ਵਾਲੇ ਪੂਰੇ ਗੌਰ ਨਾਲ ਸੁਣਨਗੇ ਤੇ ਉਹਦੀ ਇੱਛਾ ਪੂਰਤੀ ਵਾਸਤੇ ਹੁੰਗਾਰਾ ਵੀ ਭਰਨਗੇ, ਕਿਉਂਕਿ ਉਹ ਵੀ ਤਾਂ ਘਰ ਵਾਲਿਆਂ ਦੀਆਂ ਇੱਛਾਵਾਂ ਪੂਰੀਆਂ ਕਰ ਰਹੀ ਆ। ਜਦੋਂ ਦੀ ਉਹ ਮਿੱਲ ਵਿੱਚ ਨੌਕਰੀ ਕਰਨ ਲੱਗੀ ਹੈ, ਉਹਨੇ ਟੱਬਰ ਦਾ ਹਰ ਜੀਅ ਆਪਣੇ ਵਿਹੜੇ ਦੀਆਂ ਕੱਲਰ ਖਾਧੀਆਂ ਕੰਧਾਂ ਤੋਂ ਪਰੇ ਆਕਾਸ਼ ਦੀ ਨੀਲੱਤਣ ਵੱਲ ਦੇਖਣ ਲੱਗ ਪਿਆ ਸੀ। ਫਿਕਰਾਂ 'ਚ ਡੁੱਬੀ ਉਹਦੀ ਮਾਂ ਨੂੰ ਕੁਝ ਸੁੱਖ ਦਾ ਸਾਹ ਆਇਆ ਸੀ। ਸੁੱਖੇ ਨੇ ਮੁੜ ਪੜ੍ਹਾਈ ਵੀ ਸ਼ੁਰੂ ਕਰਤੀ ਸੀ। ਕਿੱਦੂ ਵੀ ਪ੍ਰਾਇਮਰੀ ਸਕੂਲ ਵਿੱਚ ਤੁਰਿਆ ਜਾਂਦਾ ਸੋਹਣਾ ਲੱਗਣ ਲੱਗ ਪਿਆ ਸੀ।
ਘਰ ਵਿੱਚ ਆਏ ਇਸ ਪਰਿਵਰਤਨ ਦਾ ਸਿਹਰਾ ਆਮ ਕਰਕੇ ਲੋਕੀ ਨਿੰਦਰ ਦੇ ਸਿਰ 'ਤੇ ਹੀ ਬੰਨ੍ਹਦੇ ਸਨ ਕਿ ਇਸੇ ਕਰਕੇ ਨਿੰਦਰ ਨੂੰ ਵਿਸ਼ਵਾਸ ਸੀ ਕਿ ਘਰ ਦੇ ਜੀਅ ਉਹਦੀ ਵਿਰੋਧਤਾ ਨਹੀਂ ਕਰਨਗੇ, ਨਾਲੇ ਉਸ ਨੇ ਕਿਹੜਾ ਕੋਈ ਅਣਉਚਿਤ ਕੰਮ ਕੀਤਾ। ਇਹ ਅਗਾਂਹਵਧੂ ਮੁੰਡੇ ਨੂੰ ਆਪਣਾ ਜੀਵਨ ਸਾਥੀ ਬਣਾਉਣਾ ਚਾਹਿਆ ਸੀ, ਆਪਣੇ ਤੇ ਸਾਰਿਆਂ ਦੇ ਚੰਗੇ ਭਵਿੱਖ ਨੂੰ ਮੁੱਖ ਰੱਖ ਕੇ। ਸੁੱਖੇ ਬਾਰੇ ਤਾਂ ਉਸ ਨੂੰ ਹਰ ਤਰ੍ਹਾਂ ਨਾਲ ਵਿਸ਼ਵਾਸ ਸੀ, ਕਿਉਂਕਿ ਸੁੱਖੇ ਨੂੰ ਮਿੱਲ ਵਿੱਚ ਨੌਕਰੀ ਲਵਾਉਣ ਵਾਲੀ ਉਹੀ ਸੀ ਜਾਂ ਜਿੰਦਰ। ਉਸ ਨੇ ਬੜੇ ਸਫਸਤ ਢੰਗ ਨਾਲ ਸੁੱਖੇ ਤੇ ਜਿੰਦਰ ਨੂੰ ਇੱਕ ਦੂਜੇ ਦੇ ਨੇੜੇ ਲਿਆਂਦਾ ਸੀ। ਉਹਨਾਂ ਦੋਨਾਂ ਨੂੰ ਆਪਣੇ ਨਾਲ ਵੇਖ ਕੇ ਉਹ ਫੁੱਲੀ ਨਹੀਂ ਸੀ ਸਮਾਉਂਦੀ। ਕਿੰਨੇ ਸੋਹਣੇ ਪਲ ਸਨ ਜਦੋਂ ਉਹ ਤਿੰਨੇ ਇਕੱਠੇ ਬੈਠ ਕੇ ਰੋਟੀ ਖਾਂਦੇ, ਚਾਹ ਪੀਂਦੇ, ਆਪਣੇ ਘਰਾਂ ਦੀਆਂ ਗੱਲਾਂ ਕਰਦੇ, ਕੁਝ ਨਵਾਂ-ਨਵਾਂ ਸੋਚਦੇ। ਅਜਿਹੀਆਂ ਘੜੀਆਂ ਦੌਰਾਨ ਉਹ ਇੰਜ ਮਹਿਸੂਸ ਕਰਦੀ ਜਿਵੇਂ ਜੀਵਨ ਉਹਦੀਆਂ ਰਮਜ਼ਾਂ ਅਨੁਸਾਰ ਕਦਮ ਚੁੱਕ ਰਿਹਾ ਹੋਵੇ, ਵਕਤ ਜਿਵੇਂ ਉਸ ਨੂੰ ਪੁੱਛ ਕੇ ਮੋੜ ਕੱਟ ਰਿਹਾ ਹੋਵੇ। ਸ਼ੁਰੂ ਵਿੱਚ ਜਿੰਦਰ ਨਾਲ ਉਹਦੇ ਸਬੰਧ ਬਾਬਤ ਮਿੱਲ ਵਿੱਚ ਕਾਨਾਫੂਸੀ ਵੀ ਹੋਈ। ਕਾਮਿਆਂ ਵਿੱਚ ਜਿੰਦਰ ਦੇ ਚੰਗੇ ਪ੍ਰਭਾਵ ਤੇ ਨਿੰਦਰ ਦੇ ਆਪਣੇ ਸਹੀ ਨਿਯਮਾਂ ਵਾਲੇ ਜੀਵਨ ਦੇ ਅਸਰ ਹੇਠ ਭਾਵੇਂ ਉਹਨਾਂ ਦੀ ਚਰਚਾ ਰਾਈ ਦਾ ਪਹਾੜ ਨਹੀਂ ਸੀ ਬਣ ਸਕੀ, ਪਰ ਉਸ ਨੂੰ ਇਸ ਚਰਚਾ ਤੋਂ ਡਰ ਜ਼ਰੂਰ ਲੱਗਿਆ ਸੀ, ਕਿਉਂਕਿ ਉਹਨਾਂ ਵੱਲੋਂ ਉਂਗਲ ਉਠਾਉਣ ਦੀ ਕੋਸ਼ਿਸ਼ ਉਹ ਲੋਕ ਕਰ ਰਹੇ ਸਨ ਜਿਨ੍ਹਾਂ ਨੂੰ ਸਿੱਧੇ ਜਾਂ ਅਸਿੱਧੇ ਤੌਰ 'ਤੇ ਮਿੱਲ ਮਾਲਕਾਂ ਦੀ ਸਹਾਇਤਾ ਹਾਸਲ ਸੀ, ਜਿਨ੍ਹਾਂ ਰਾਹੀਂ ਮਾਲਕਾਂ ਨੇ ਕਾਮਿਆਂ ਦੀ ਹੜਤਾਲ ਨੂੰ ਟਾਰਪੀਡੋ ਕਰਨ ਦਾ ਯਤਨ ਕੀਤਾ ਤੇ ਕਾਮਿਆਂ ਦੀ ਜਮਾਤ ਵਿੱਚ ਹੁੰਦਿਆਂ ਵੀ ਜਿਨ੍ਹਾਂ ਨੇ ਆਪਣਾ ਈਮਾਨ ਮਿੱਲ ਮਾਲਕਾਂ ਦੇ ਕੋਲ ਗਹਿਣੇ ਪਾਇਆ ਹੋਇਆ ਸੀ। ਆਪਣੇ ਆਪ ਹੀ ਉਹਨਾਂ ਦੀ ਚਰਚਾ ਠੰਡੀ ਪੈ ਗਈ ਤੇ ਉਸ ਨੇ ਸੁੱਖ ਦਾ ਸਾਹ ਲਿਆ। ਜਦੋਂ ਸੁੱਖਾ ਮਿੱਲ ਵਿੱਚ ਆਇਆ ਤਾਂ ਨਿੰਦਰ ਇੱਕ ਵਾਰ ਤਾਂ ਫਿਰ ਘਬਰਾ ਗਈ, ਪਰ ਉਸ ਨੂੰ ਸੁੱਖੇ 'ਤੇ ਵਿਸ਼ਵਾਸ ਸੀ ਕਿ ਉਹਦਾ ਵਿਸ਼ਵਾਸ ਸਹੀ ਨਿਕਲਿਆ। ਸੁੱਖਾ ਉਹਨਾਂ ਦੋਨਾਂ ਨਾਲ ਕਦਮ ਨਾਲ ਕਦਮ ਮਿਲਾ ਕੇ ਤੁਰਨ ਲੱਗਿਆ ਸੀ। ਉਸ ਨੂੰ ਇੰਜ ਲੱਗਿਆ ਜਿਵੇਂ ਉਹਦੀ ਸਥਿਤੀ ਪਹਿਲਾਂ ਨਾਲੋਂ ਵੀ ਮਜ਼ਬੂਤ ਹੋ ਗਈ ਹੋਵੇ, ਸੁੱਖੇ ਨੇ ਜਿਵੇਂ ਉਸ ਦੁਆਲੇ ਵਾੜ ਕਰ ਲਈ ਹੋਵੇ ਅਤੇ ਚਰਚਾ ਕਰਨ ਵਾਲਿਆਂ ਦੇ ਬੁੱਲ੍ਹ ਸਿੱਤੇ ਗਏ ਸਨ। ਸੁੱਖੇ ਦੀ ਦੂਜੀ ਸਾਲਾਨਾ ਤਰੱਕੀ ਸਮੇਂ ਲੇਬਰ ਅਫ਼ਸਰ ਨੇ ਸਿਫ਼ਾਰਸ਼ 'ਤੇ ਉਸ ਨੂੰ ਇੱਕ ਸਪੈਸ਼ਲ ਤਰੱਕੀ ਦੇ ਕੇ ਉਹਦੀ ਮਿੱਥੀ ਹੋਈ ਤਰੱਕੀ ਦੂਣੀ ਕਰ ਦਿੱਤੀ ਸੀ। ਨਿੰਦਰ ਨੂੰ ਤਾਂ ਚਾਅ ਚੜ੍ਹ ਗਿਆ। ਆਪਣਾ ਚਾਅ ਸਾਂਝਾ ਕਰਨ ਲਈ ਜਦੋਂ ਉਹਨੇ ਮਠਿਆਈ ਦਾ ਡੱਬਾ ਜਿੰਦਰ ਨੂੰ ਫੜਾਇਆ ਤਾਂ ਆਪਣੇ ਅੰਦਰ ਨੱਚ ਰਹੀ ਖੁਸ਼ੀ ਨੂੰ ਉਹਦੇ ਚਿਹਰੇ 'ਤੇ ਨਾ ਲੱਭ ਸਕੀ। ਉਹਦੇ ਪੁੱਛਣ 'ਤੇ ਜਿੰਦਰ ਨੇ ਦੱਸਿਆ ਕਿ ਸੁੱਖੇ ਨੂੰ ਦੂਣੀ ਸਾਲਾਨਾ ਤਰੱਕੀ ਦੇਣਾ ਪ੍ਰਬੰਧਕੀ ਅਫ਼ਸਰਾਂ ਦੀ ਇੱਕ ਚਾਲ ਸੀ, ਜਿਸ ਰਾਹੀਂ ਉਹ ਉਹਨਾਂ ਦੀ ਹੋਣ ਵਾਲੀ ਹੜਤਾਲ ਨੂੰ ਫੇਲ੍ਹ ਕਰਨਾ ਚਾਹੁੰਦੇ ਸਨ। ਦਿਨਾਂ ਵਿੱਚ ਸੁੱਖੇ ਦਾ ਰੰਗ-ਢੰਗ ਬਦਲ ਗਿਆ। ਉਹ ਲੇਬਰ ਅਫ਼ਸਰ ਦੇ ਘਰ ਆਉਣ-ਜਾਣ ਲੱਗ ਪਿਆ। ਮਿੱਲ ਵਿੱਚ ਯੂਨੀਅਨ ਵਿਰੋਧੀ ਕਾਮਿਆਂ ਨਾਲ ਉਹਦਾ ਉੱਠਣ-ਬੈਠਣ ਹੋ ਗਿਆ। ਨਿੰਦਰ ਨਾਲ ਉਹ ਹੁਕਮਰਾਨਾ ਅੰਦਾਜ਼ 'ਚ ਗੱਲ ਕਰਦਾ ਤੇ ਜਿੰਦਰ ਨੂੰ ਪਹਿਲਾਂ ਵਾਂਗ ਸਤਿਕਾਰ ਨਾਲ ਨਹੀਂ ਸੀ ਬੁਲਾਉਂਦਾ।
ਕੱਲ੍ਹ ਜਦੋਂ ਇਕੱਠੇ ਕੰਮ 'ਤੇ ਜਾ ਰਹੇ ਸਨ ਤਾਂ ਰਾਹ ਵਿੱਚ ਸੁੱਖੇ ਨੇ ਨਿੰਦਰ ਨੂੰ ਕਿਹਾ ਕਿ ਉਹਨੂੰ ਉਹਦਾ ਜਿੰਦਰ ਨਾਲ ਬਹੁਤਾ ਨੇੜੇ ਲੱਗਣਾ ਚੰਗਾ ਨਹੀਂ ਲੱਗਦਾ। ਲੋਕਾਂ ਦੀਆਂ ਤਰ੍ਹਾਂ-ਤਰ੍ਹਾਂ ਦੀਆਂ ਗੱਲਾਂ ਉਸ ਕੋਲੋਂ ਸੁਣੀਆਂ ਨਹੀਂ ਜਾਂਦੀਆਂ। ਨਿੰਦਰ ਨੂੰ ਜਿਵੇਂ ਠੂਹੇ ਨੇ ਡੰਗ ਮਾਰਿਆ ਹੋਵੇ। ਉਸ ਨੇ ਦਬਵੀਂ ਪਰ ਢੁਕਵੀਂ ਸੁਰ ਵਿੱਚ ਸੁੱਖੇ ਦੀ ਇਸ ਗੱਲ ਦਾ ਮੂੰਹ ਤੋੜਵਾਂ ਜਵਾਬ ਦਿੰਦਿਆਂ ਉਹਦੀ ਅਕਲ 'ਤੇ ਹੈਰਾਨੀ ਪ੍ਰਗਟਾਈ। ਘੁੱਟੇ ਵੱਢੇ ਉਹਦੇ ਭਰਾ ਨੇ ਭਾਵੇਂ ਗੱਲ ਅਗਾਂਹ ਨਾ ਵਧਾਈ, ਪਰ ਆਉਣ ਵਾਲੇ ਤੂਫ਼ਾਨ ਨੇ ਨਿੰਦਰ ਨੂੰ ਝੰਜੋੜ ਕੇ ਰੱਖ ਦਿੱਤਾ। ਮਿੱਲ ਵਿੱਚ ਉਸ ਨੇ ਜਿੰਦਰ ਨੂੰ ਮਿਲਣਾ ਚਾਹਿਆ, ਪਰ ਉਹ ਆਪਣੀ ਅਗਲੇ ਦਿਨ ਹੋਣ ਵਾਲੀ ਹੜਤਾਲ ਬਾਬਤ ਲਾਗੇ-ਚਾਗੇ ਦੀਆਂ ਫੈਕਟਰੀਆਂ, ਸਰਕਾਰੀ ਤੇ ਗੈਰ ਸਰਕਾਰੀ ਦਫ਼ਤਰਾਂ ਦੀਆਂ ਯੂਨੀਅਨਾਂ ਨਾਲ ਸੰਪਰਕ ਕਾਇਮ ਕਰਨ ਗਿਆ ਹੋਇਆ ਸੀ। ਤੇ ਤਿਰਕਾਲਾਂ ਨੂੰ ਘਰ ਪਰਤਦਿਆਂ ਸੁੱਖੇ ਨੇ ਆਸਮਾਨ ਸਿਰ 'ਤੇ ਚੁੱਕ ਲਿਆ। "ਖ਼ਬਰਦਾਰ ਜੇ ਮਿੱਲ ਵਿੱਚ ਪੈਰ ਪਾਇਆ," ਸੁੱਖੇ ਨੇ ਨਿੰਦਰ ਨੂੰ ਲਲਕਾਰਿਆ ਸੀ। "ਤੂੰ ਕੌਣ ਹੁੰਨਾ ਮੈਨੂੰ ਰੋਕਣ ਵਾਲਾ? ਮੈਂ ਮਿੱਲ ਵਿੱਚ ਨੌਕਰੀ ਵੀ ਕਰਾਂਗੀ ਤੇ ਹੜਤਾਲ 'ਤੇ ਵੀ ਜਾਵਾਂਗੀ। ਅਗਲੇ ਕੀ ਸਮਝਦੇ ਨੇ ਇਹੋ ਜਿਹੀਆਂ ਲੰਗੜੀ ਹੜਤਾਲਾਂ ਨੂੰ? ਉਹ ਸਾਰੇ ਤੇਰੇ ਵਰਗੇ ਨਹੀਂ ਹੁੰਦੇ। ਤੈਨੂੰ ਸ਼ਰਮ ਨਹੀਂ ਆਉਂਦੀ ਜੋ ਕਾਮਿਆਂ ਦੀ ਪਿੱਠ ਵਿੱਚ ਛੁਰਾ ਖੋਭ ਰਿਹੈਂ?" ਨਿੰਦਰ ਵੀ ਲਾਲ ਪੀਲੀ ਹੋ ਗਈ। "ਸ਼ਰਮ ਤਾਂ ਮੈਨੂੰ ਨਹੀਂ, ਤੈਨੂੰ ਆਉਣੀ ਚਾਹੀਦੀ ਐ ਜੋ ਖੇਹ ਖਾਂਦੀ ਫਿਰਦੀ ਆਂ। ਵੇ ਸੁੱਖਿਆ, ਕਿਉਂ ਭੌਂਕਦੈਂ? ਮੇਰੀ ਸੋਨੇ ਵਰਗੀ ਧੀ 'ਤੇ ਚਿੱਕੜ ਉਛਾਲਣ ਡਿਆਂ। ਇਹਦੀ ਕਮਾਈ ਨਾਲ ਹੀ ਤਾਂ।" ਉਹਨਾਂ ਦੀ ਬੇਜੀ ਨੇ ਪੁੱਤ ਨੂੰ ਫਿਟਕਾਰ ਪਾਈ। "ਮੈਨੂੰ ਨਹੀਂ ਚਾਹੀਦੀ ਇਹੋ ਜਿਹੀ ਕਮਾਈ।" ਸੁੱਖਾ ਵੀ ਤਾਅ 'ਚ ਆ ਗਿਆ। ਉਹ ਬੋਲਦਾ ਰਿਹਾ, ਉੱਚੀ ਤੇ ਹੋਰ ਉੱਚੀ। ਆਂਢ-ਗੁਆਂਢ ਦੇ ਲੋਕੀਂ ਬਨੇਰਿਆਂ 'ਤੇ ਆ ਕੇ ਖਲੋ ਗਏ। ਉਹਨਾਂ ਦੇ ਘਰ ਦੀਆਂ ਕੰਧਾਂ ਨਾਲ ਕਈ ਕੰਨ ਜੁੜ ਗਏ। ਨਿੰਦਰ ਭਰੀ ਪੀਤੀ ਚੁੱਪ ਕਰ ਗਈ ਤੇ ਉਹਦੀ ਬੇਜੀ ਵੀ ਜ਼ਿਆਦਾ ਬੋਲਣਾ ਠੀਕ ਨਾ ਸਮਝਿਆ। ਰਾਤੋਂ ਰਾਤ ਕਾਮਿਆਂ ਨੂੰ ਯੂਨੀਅਨਾਂ ਨਾਲੋਂ ਤੋੜਨ ਲਈ ਸੁੱਖਾ ਰੋਟੀ ਖਾ ਕੇ ਘਰੋਂ ਤੁਰ ਪਿਆ, ਪਰ ਨਿੰਦਰ ਦਾ ਰੋਟੀ ਵੱਲ ਦੇਖਣ ਨੂੰ ਵੀ ਜੀਅ ਨਹੀਂ ਸੀ ਕੀਤਾ। ਬੇਜੀ ਨੇ ਉਸ ਨੂੰ ਮਨਾਉਣ ਦੀ ਵੀ ਕੋਸ਼ਿਸ਼ ਕੀਤੀ ਤਾਂ ਉਹ ਫਿੱਸ ਪਈ। ਦਲਾਨ ਵਿੱਚ ਮੰਜੇ 'ਤੇ ਪਿਆ ਉਹਦੀਆਂ ਭੁੱਬਾਂ ਨਿਕਲ ਗਈਆਂ। ਸਮੇਂ ਨੇ ਜਿਵੇਂ ਉਹਨੂੰ ਪਟਕਾ ਕੇ ਮਾਰਿਆ ਹੋਵੇ। ਸੁੱਖੇ ਦੀਆਂ ਊਂਝਾਂ ਨੇ ਉਹਨੂੰ ਵਿੰਨ੍ਹ ਕੇ ਰੱਖ ਦਿੱਤਾ ਸੀ। ਬੇਜੀ ਦੀਆਂ ਅੱਖਾਂ 'ਚ ਲਟਕ ਰਹੇ ਹੰਝੂਆਂ ਵਿੱਚ ਆਪਣੀ ਤਸਵੀਰ ਵੇਖਦਿਆਂ ਉਹ ਕੰਬ ਕੇ ਰਹਿ ਗਈ। ਪਲ ਦੀ ਪਲ ਉਸ ਦੀ ਸੋਚ ਆਪਣੀ ਮਾਂ ਦੇ ਜੀਵਨ 'ਤੇ ਬੀਤੇ ਹੋਏ ਕੱਲ੍ਹ ਉੱਪਰ ਘੁੰਮ ਗਈ। ਉਹਨੂੰ ਇੰਜ ਲੱਗਾ ਜਿਵੇਂ ਆਉਣ ਵਾਲੇ ਕੱਲ੍ਹ ਦੌਰਾਨ ਉਹਨੂੰ ਵੀ ਉਸ ਦੀ ਬੇਜੀ ਵਾਂਗ ਕਿਸੇ ਅਮਲੀ ਤੇ ਗੈਰ ਜ਼ਿੰਮੇਵਾਰ ਬੰਦੇ ਨਾਲ ਨੋੜ ਦਿੱਤਾ ਜਾਵੇਗਾ। ਉਹ ਜੀਵਨ ਵਿੱਚ ਲਤਾੜੀ ਜਾਵੇਗੀ, ਮਧੋਲੀ ਜਾਵੇਗੀ। ਤਰਸ ਤੇ ਪਿਆਰ 'ਚ ਆ ਕੇ ਉਹ ਬੇਜੀ ਦੀ ਗੱਲ ਲੱਗ ਗਈ। ਉਗਲਾਉਂਦੇ ਹੋਏ ਕਿੱਦੂ ਨੂੰ ਨਾਲ ਲੈ ਕੇ ਉਹ ਕੋਠੇ 'ਤੇ ਚੜ੍ਹ ਗਈਆਂ। ਕਿੱਦੂ ਤੇ ਬੇਜੀ ਤਾਂ ਸੌਂ ਗਏ, ਪਰ ਮੰਜੇ 'ਤੇ ਪਈ ਉਹ ਤੜਫਦੀ ਰਹੀ। ਪਾਸਾ ਪਰਤ ਕੇ ਉਹਨੇ ਸੁੱਤੀ ਹੋਈ ਬੇਜੀ ਵੱਲ ਦੇਖਿਆ। ਉਹਨੂੰ ਲੱਗਿਆ ਜਿਵੇਂ ਨੀਂਦ ਵਿੱਚ ਉਹਨੇ ਹਉਕਾ ਭਰਿਆ ਹੋਵੇ। ਲੰਮੇ-ਲੰਮੇ ਹਉਕਿਆਂ ਵਾਲਾ ਆਪਣੀ ਮਾਂ ਵਰਗਾ ਜੀਵਨ ਉਹਨੂੰ ਚੰਗਾ ਨਾ ਲੱਗਾ। ਉਹ ਉੱਠ ਕੇ ਪੌੜੀ ਵੱਲ ਨੂੰ ਹੋਈ। ਪੌੜੀ ਕੋਲ ਖਲੋ ਕੇ ਹਨੇਰੇ 'ਚ ਅੱਖਾਂ ਗੱਡਦਿਆਂ ਉਹਨੇ ਸੁੱਤੇ ਹੋਏ ਜੀਆਂ ਵੱਲ ਫੇਰ ਨਜ਼ਰ ਮਾਰੀ।
ਉਹ ਘੂਕ ਸੁੱਤੇ ਪਏ ਸਨ। ਹੱਥਲੀਆਂ ਚਾਬੀਆਂ ਨਾਲ ਉਹਨੇ ਮੱਲਕ ਦੇਣੇ ਦਲਾਨ ਦਾ ਦਰਵਾਜ਼ਾ ਖੋਲ੍ਹਿਆ ਤੇ ਬੱਲਬ ਦੀ ਸਵਿੱਚ ਦਬਾਈ। ਕਾਗਜ਼ ਕਲਮ ਦੀ ਭਾਲ ਵਿੱਚ ਉਹਨੇ ਘੀਦੂ ਦਾ ਬਸਤਾ ਉਠਾਇਆ। ਇੱਕ ਕਾਪੀ ਤੇ ਟੁੱਟੀ ਜਿਹੀ ਪੈਨਸਲ ਉਹਦੇ ਹੱਥ ਲੱਗੀ। ਉਹਨੇ ਲਿਖਣਾ ਸ਼ੁਰੂ ਕਰ ਦਿੱਤਾ, ਪਿਆਰੇ ਬੇਜੀ, ਮੈਂ ਜਾ ਰਹੀ ਹਾਂ। ਪਰ ਅਗਾਂਹ ਉਹਦਾ ਹੱਥ ਕੰਬਣ ਲੱਗ ਪਿਆ। ਬੇਜੀ ਕੀ ਸੋਚੇਗੀ, ਉਹ ਬੁੜਬੁੜਾਈ। ਉਸ ਨੂੰ ਬੇਜੀ 'ਤੇ ਤਰਸ ਜਿਹਾ ਆ ਗਿਆ। ਆਪਣੀ ਮਾਂ ਦੇ ਕਈ ਰੂਪ ਉਹਦੀਆਂ ਅੱਖਾਂ ਅੱਗੇ ਘੁੰਮ ਗਏ। ਧੱਕੇ ਧੌੜਿਆਂ 'ਚ ਵਕਤ ਟਪਾ ਰਹੀ ਉਹਦੀ ਬੇਜੀ, ਲੋਕਾਂ ਤੋਂ ਉਧਾਰ ਮੰਗ-ਮੰਗ ਬੁੱਤਾ ਸਾਰ ਰਹੀ ਉਹਦੀ ਬੇਜੀ, ਨਿਕੰਮੇ ਤੇ ਅਮਲੀ ਪਤੀ ਦੀਆਂ ਝਿੜਕਾਂ ਖਾ ਰਹੀ ਉਹਦੀ ਬੇਜੀ, ਉਹਦੀ ਨੌਕਰੀ ਲੱਗਣ ਨਾਲ ਕੁਝ ਸੁੱਖ ਦਾ ਸਾਹ ਲੈ ਰਹੀ ਉਹਦੀ ਬੇਜੀ, ਉਸ ਹੱਥੋਂ ਉਹਦੀ ਤਨਖਾਹ ਫੜਦਿਆਂ ਮੋਹ ਨਾਲ ਉਹਦਾ ਮੱਥਾ ਚੁੰਮਦੀ ਉਹਦੀ ਬੇਜੀ। ਉਹਦੀਆਂ ਅੱਖਾਂ ਭਰ ਆਈਆਂ। ਕੁਝ ਪਲਾਂ ਲਈ ਉਹ ਡਾਵਾਂ-ਡੋਲ ਹੋ ਗਈ, ਪਰ ਜਿੰਦਰ ਦੇ ਕਹੇ ਇਹ ਸ਼ਬਦ, ਨਿੰਦੀ, ਬਹੁਤੀਆਂ ਔਰਤਾਂ ਤਾਂ ਆਪਣੀ ਸ਼ਕਤੀ ਬਾਰੇ ਚੇਤਨ ਹੀ ਨਹੀਂ ਹੁੰਦੀਆਂ। ਜਿਹੜੀਆਂ ਥੋੜ੍ਹੀਆਂ ਬਹੁਤ ਹੈਗੀਆਂ ਨੇ, ਉਹ ਇਸਤਰੀ ਦੀ ਆਵਾਜ਼ ਦੀ ਰੱਟ ਲਾਉਂਦਿਆਂ-ਲਾਉਂਦਿਆਂ ਅਸਲੀ ਰਾਹ ਤੋਂ ਖੁੰਝ ਕੇ ਹੋਰ ਹੀ ਪਾਸੇ ਤੁਰ ਪੈਂਦੀਆਂ ਨੇ। ਜੇ ਕਿਤੇ ਔਰਤ ਆਪਣੀ ਸ਼ਕਤੀ ਦੀ ਸਹੀ ਵਰਤੋਂ ਕਰੇ ਤਾਂ ਸੰਸਾਰ ਦਾ ਬੜਾ ਭਲਾ ਹੋ ਸਕਦਾ ਹੈ। ਯਾਦ ਆਉਂਦਿਆਂ ਹੀ ਉਹਦੀ ਅਣਖ ਫੇਰ ਜਾਗ ਪਈ। ਉਹਨੇ ਕੱਪੜੇ ਬਦਲੇ। ਸਾਈਕਲ ਨੂੰ ਵਿਹੜੇ ਵਿੱਚੋਂ ਕੱਢਦਿਆਂ ਉਹਨੂੰ ਕੋਠੇ ਵੱਲੋਂ ਬਿੜਕ ਸੁਣਾਈ ਦਿੱਤੀ। ਉਹਦੀ ਬੇਜੀ ਪੌੜੀਆਂ ਉਤਰ ਰਹੀ ਸੀ। ਨਿੰਦਰ ਦੇ ਪੈਰਾਂ ਨੂੰ ਜਿਵੇਂ ਪੈਂਖੜ ਪੈ ਗਿਆ ਹੋਵੇ। ਕੁੜੇ ਨਿੰਦਰ, ਆਹ ਕੀ? ਮਾਂ ਦੀ ਕੰਬਦੀ ਆਵਾਜ਼ ਨੇ ਉਹਦਾ ਅੰਦਰ ਕੰਬਾ ਦਿੱਤਾ। ਸਾਈਕਲ ਨੂੰ ਕੌਲੇ ਨਾਲ ਲਾਉਂਦਿਆਂ ਉਹਨੇ ਬੋਲਣਾ ਚਾਹਿਆ, ਬੇਜੀ। ਅਗਾਂਹ ਉਹਦੀ ਆਵਾਜ਼ ਹੌਕੇ 'ਚ ਬਦਲ ਗਈ। ਕੁਝ ਅਟਕ ਕੇ ਉਹਨੇ ਹਿਰਖ ਜਿਹੇ ਵਿੱਚ ਕਹਿਣਾ ਸ਼ੁਰੂ ਕੀਤਾ, ਬੇਜੀ, ਸੁੱਖੇ ਨੇ ਮੇਰੇ ਨਾਲ ਬਹੁਤ ਵਾਧਾ ਕੀਤਾ। ਸਾਰੀ ਰਾਤ ਮੈਂ ਪਿੰਜ ਹੁੰਦੀ ਰਹੀ ਹਾਂ। ਮੈਂ ਵੀ ਐਦਾਂ ਲਿਫਣ ਵਾਲੀ ਨਹੀਂ। ਚੱਲ ਤਾਂ ਕੀ ਹੋਇਆ, ਤੂੰ ਸਬਰ ਕਰ, ਘਰ 'ਚ ਲੜਾਈ ਨਾ ਪਾ। ਦੇਖੋ ਬੀਜੀ, ਆਹ ਸਬਰ ਸੁਬਰ ਵਾਲੀਆਂ ਗੱਲਾਂ ਮੇਰੇ ਕੋਲ ਨਾ ਕਰਿਆ ਕਰੋ, ਨਾ ਹੀ ਮੈਂ ਮੰਨਣੀਆਂ ਨੇ। ਮੈਨੂੰ ਆਪਣੇ ਭਲੇ ਬੁਰੇ ਬਾਰੇ ਚੰਗੀ ਤਰ੍ਹਾਂ ਪਤਾ ਹੈ। ਉਹਦੇ ਬੋਲਾਂ 'ਚ ਦ੍ਰਿੜਤਾ ਸੀ। ਪਰ ਤੈਨੂੰ ਉਹਦੇ ਨਾਲ ਮੱਥਾ ਲਾਉਣ ਨੂੰ ਕੀ ਲੋੜ ਆ? ਮੈਂ ਜੋ ਬੈਠੀ ਆਂ। ਉਹ ਕੌਣ ਹੁੰਦਾ ਮੈਨੂੰ ਹੜਤਾਲ ਤੋਂ ਜਾਣ ਤੋਂ ਰੋਕਣ ਵਾਲਾ? ਜੇ ਤੂੰ ਠੀਕ ਸਮਝਦੀ ਆਂ ਤਾਂ ਚਲੀ ਜਾਵੀਂ, ਪਰ ਅਗਾਂਹ ਵਾਸਤੇ ਐਦਾਂ ਚੋਰੀ ਛਿਪੇ ਮੈਨੂੰ ਸ਼ੱਕ ਜਿਹੀ ਪਈ ਸੀ। ਜੇ ਪੁੱਛ ਲਿਆ ਤਾਂ ਤੁਸੀਂ ਜਾਣ ਨਹੀਂ ਦੇਣਾ। ਬੇਜੀ ਦਾ ਫੈਸਲਾ ਸੁਣ ਕੇ ਡਿੱਗੀ ਢੱਠੀ ਨੀਂਦਰ ਮੁੜ ਕਾਇਮ ਹੋ ਗਈ। ਦਿਨ ਚੜ੍ਹਿਆ, ਨਿੱਤ ਵਾਂਗ ਉਹਨੇ ਘੀਦੂ ਨੂੰ ਤਿਆਰ ਕਰਕੇ ਸਕੂਲ ਭੇਜਿਆ। ਬੇਜੀ ਨਾਲ ਬੈਠ ਕੇ ਰੋਟੀ ਖਾਧੀ ਤੇ ਤਿਆਰ ਹੋ ਕੇ ਮਿੱਲ ਨੂੰ ਤੁਰ ਪਈ। ਦੱਖਣ ਵੱਲ ਖੜ੍ਹਾ ਬੱਦਲਾਂ ਦਾ ਮੁਨਾਰਾ ਸਾਰੇ ਆਸਮਾਨ 'ਤੇ ਫੈਲਣਾ ਸ਼ੁਰੂ ਹੋ ਗਿਆ। ਕਾਲੇ ਸੰਘਣੇ ਬੱਦਲਾਂ 'ਚੋਂ ਵਿਰਲੀਆਂ-ਵਿਰਲੀਆਂ ਕਣੀਆਂ ਪੈਣ ਲੱਗ ਪਈਆਂ। ਸੜਕ 'ਤੇ ਸਾਈਕਲ ਚਲਾਈ ਜਾਂਦਿਆਂ ਨਿੰਦਰ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਪਿਛਲੇ ਸਿਆਲ ਮੀਂਹ ਤੇ ਤੇਜ਼ ਹਵਾ ਨਾਲ ਕਹਿਰ ਦੀ ਠੰਢ ਪੈ ਰਹੀ ਸੀ।
ਉਹ ਮਿੱਲ ਤੋਂ ਆ ਰਹੇ ਸਨ। ਸੁੱਖਾ ਸਾਈਕਲ ਚਲਾ ਰਿਹਾ ਸੀ ਤੇ ਉਹ ਪਿੱਛੇ ਬੈਠੀ ਸੀ। ਸੁੱਖੇ ਨੇ ਆਪਣੀ ਲੋਈ ਉਹਦੇ ਆਲੇ-ਦੁਆਲੇ ਲਪੇਟ ਦਿੱਤੀ। ਸਾਰੀ ਵਾਟ ਮੀਂਹ ਪੈਂਦੇ ਉਹ ਠੁਰ-ਠੁਰ ਕਰਦਾ ਸਾਈਕਲ ਚਲਾਉਂਦਾ ਆਇਆ, ਪਰ ਉਹਦੇ ਕਈ ਵਾਰ ਕਹਿਣ ਦੇ ਬਾਵਜੂਦ ਵੀ ਲੋਈ ਆਪਣੇ ਉੱਪਰ ਨਹੀਂ ਸੀ ਲਈ ਤੇ ਭਰੇ ਹੋਏ ਦਿਲ ਨਾਲ ਮਹਿਸੂਸ ਕਰ ਰਹੀ ਸੀ ਕਿ ਅੱਜ ਉਹੀ ਭਰਾ ਸੁੱਖਾ ਉਹਦੇ ਖੂਨ ਦਾ ਤਿਹਾਇਆ ਹੋਇਆ ਪਿਆ। ਮਿੱਲ ਦੇ ਛੋਟੇ ਗੇਟ ਸਾਹਮਣੇ ਸੁੱਖੇ ਤੇ ਕੁਝ ਹੋਰ ਪਿੱਠੂ ਕਾਮਿਆਂ ਨੂੰ ਹੜਤਾਲ ਵਿੱਚ ਸ਼ਾਮਿਲ ਹੋਣ ਤੋਂ ਰੋਕਣ ਲਈ ਅਪਣਾਉਣ ਵਾਲੀਆਂ ਚਾਲਾਂ ਬਾਰੇ ਘੁਸਰ-ਮੁਸਰ ਕਰ ਰਹੇ ਸਨ। ਆਪਣੇ ਕੋਲੋਂ ਲੰਘ ਰਹੀ ਨਿੰਦਰ ਨੂੰ ਦੇਖ ਕੇ ਸੁੱਖੇ ਨੂੰ ਚੌਹੀ ਕੱਪੜੀ ਅੱਗ ਲੱਗ ਗਈ। ਨਿੰਦਰ ਨੂੰ ਇੰਜ ਲੱਗਾ ਜਿਵੇਂ ਕ੍ਰੋਧ 'ਚ ਬਲ ਰਹੀਆਂ ਅੱਖਾਂ ਰਾਹੀਂ ਸੁੱਖੇ ਨੇ ਉਸ ਉੱਤੇ ਮਿਜ਼ਾਈਲਾਂ ਦਾ ਵਾਰ ਕੀਤਾ ਹੋਵੇ। ਪੈਡਲਾਂ 'ਤੇ ਘੁੰਮ ਰਹੀਆਂ ਉਹਦੀਆਂ ਲੱਤਾਂ ਕੰਬਣ ਲੱਗ ਪਈਆਂ। ਜਿੰਦਰ ਵੱਡੇ ਗੇਟ ਦੇ ਸਾਹਮਣੇ ਬੈਠੇ ਹੜਤਾਲੀ ਕਾਮਿਆਂ ਨੂੰ ਭਾਸ਼ਣ ਦੇ ਰਿਹਾ ਸੀ। ਸਾਈਕਲ ਇੱਕ ਪਾਸੇ ਖੜ੍ਹਾ ਕਰਕੇ ਜਿੰਦਰ ਨੇ ਕਾਮਿਆਂ ਦੇ ਚਿਹਰਿਆਂ 'ਤੇ ਨਜ਼ਰ ਮਾਰੀ। ਭਾਸ਼ਣ ਸੁਣ ਰਹੇ ਕਾਮਿਆਂ ਦਾ ਜੋਸ਼ ਵੇਖ ਕੇ ਉਹਦਾ ਅੰਗ-ਅੰਗ ਜੋਸ਼ ਨਾਲ ਭਰ ਗਿਆ। ਜਿੰਦਰ ਨੇ ਗਰਦਨ ਘੁਮਾ ਕੇ ਨਿੰਦਰ ਵੱਲ ਤੱਕਿਆ। ਜਿੰਦਰ ਦੇ ਬੁੱਲ੍ਹਾਂ ਦੀ ਮੁਸਕਰਾਹਟ ਤੇ ਅੱਖਾਂ ਦੀ ਚਮਕ ਵਿੱਚ ਇੱਕ ਪ੍ਰੇਰਨਾ ਝਲਕ ਰਹੀ ਸੀ ਤੇ ਨਿੰਦਰ ਦ੍ਰਿੜ ਕਦਮ ਆਪਣੇ ਹੱਕਾਂ ਲਈ ਸੰਘਰਸ਼ ਕਰ ਰਹੇ ਕਾਮਿਆਂ ਦੇ ਹਜੂਮ ਵੱਲ ਵਧ ਰਹੇ ਸਨ। ਸੋ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਜੇ audio Punjabi ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਆਪਣਾ ਕੀਮਤੀ ਵਕਤ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।